ਸਤਿਗੁਰ ਹੋਏ ਦਇਆਲ, ਸਤਿਗੁਰ ਹੋਏ ਦਇਆਲ ਤਾਂ ਸਰਧਾ ਪੂਰੀਐ। ਸਤਿਗੁਰ ਹੋਏ ਦਇਆਲ ਨਾ ਕਬਹੂੰ ਚੂਰੀਐ। ਸਤਿਗੁਰ ਹੋਏ ਦਇਆਲ, ਸਤਿਗੁਰ ਹੋਏ ਦਇਆਲ ਤਾਂ ਸਰਧਾ ਪੂਰੀਐ। ਸਤਿਗੁਰ ਹੋਏ ਦਇਆਲ ਨਾ ਕਬਹੂੰ ਚੂਰੀਐ। ਸਤਿਗੁਰ ਹੋਏ ਦਇਆਲ ਨਾ ਕਬਹੂੰ ਚੂਰੀਐ। ਸਤਿਗੁਰ ਹੋਏ ਦਇਆਲ। ਸਤਿਗੁਰ ਹੋਏ ਦਇਆਲ ਤਾਂ ਦੁੱਖ ਨਾ ਜਾਣੀਐ। ਇਹ ਸ਼ਬਦ ਸਾਧ ਸੰਗਤ ਜੀ ਆਪ ਜੀ ਦੇ ਚਰਨਾਂ ਵਿੱਚ, ਹਜ਼ੂਰ ਗਰੀਬ ਨਵਾਜ਼ ਜੀ ਦੇ ਚਰਨਾਂ ਵਿੱਚ ਇਸ ਕਰਕੇ ਭੇਟ ਕਰ ਰਹੇ ਹਾਂ। ਹੁਣੇ ਆਉਂਦਿਆਂ ਹੁਕਮ ਹੋਇਆ ਸੀ ਦਿੱਲੀ ਦੀ ਸੰਗਤ ਵੱਲੋਂ, ਇੱਕ ਨੌਜਵਾਨ ਬੱਚਾ ਜਿਹਨੇ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਤੇ ਬਹੁਤ ਤਨ ਮਨ ਤੇ ਧਨ ਨਾਲ ਸੇਵਾ ਕੀਤੀ ਹੈ। ਥੋੜ੍ਹੇ ਸਮੇਂ ਬਾਅਦ ਹੀ ਪੇਟ ਵਿੱਚ ਇਨਫੈਕਸ਼ਨ ਹੋਇਆ, ਉਹਦੀਆਂ ਦੋਨੇ ਕਿਡਨੀਆਂ ਫੇਲ ਹੋ ਗਈਆਂ ਨੇ। ਉਹਨਾਂ ਵੱਲੋਂ ਹੁਕਮ ਹੋਇਆ ਸੀ ਸੰਗਤ ਵਿੱਚ ਸਾਰੀ ਸੰਗਤ ਨੇ ਰਲ ਕੇ ਅਰਦਾਸ ਬੇਨਤੀ ਕਰਨੀ, ਸੱਚੇ ਪਾਤਸ਼ਾਹ, ਉਹ ਤੁਹਾਡੇ ਦਰ ਦਾ ਸੇਵਕ ਹੈ, ਤੁਹਾਡੇ ਦਰ ਦਾ ਕੂਕਰ ਹੈ। ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਆਠ ਪਹਿਰ ਆਰਾਧੀਐ, ਪੂਰਨ ਸਤਿਗੁਰ ਗਿਆਨ। ਸਤਿਗੁਰ ਹੋਏ ਦਇਆਲ ਤਾਂ ਦੁੱਖ ਨਾ ਜਾਣੀਐ। ਸਤਿਗੁਰ ਹੋਏ ਦਇਆਲ ਤਾਂ ਹਰ ਰੰਗ ਮਾਣੀਐ।
ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ। ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ। ਸਤਿਗੁਰ ਹੋਏ ਦਿਆਲ, ਸਤਿਗੁਰ ਹੋਏ ਦਿਆਲ ਤਾਂ ਸਰਧਾ ਪੂਰੀਐ। ਸਤਿਗੁਰ ਹੋਏ ਦਿਆਲ ਨਾ ਕਬਹੂੰ ਚੂਰੀਐ। ਸਤਿਗੁਰ ਹੋਏ ਦਿਆਲ ਤਾਂ ਸਰਧਾ ਪੂਰੀਐ। ਸਤਿਗੁਰ ਹੋਏ ਦਿਆਲ ਨਾ ਕਬਹੂੰ ਚੂਰੀਐ। ਸਤਿਗੁਰ ਹੋਏ ਦਿਆਲ ਤਾਂ ਜਮ ਕਾ ਡਰ ਕੇਹਾ। ਸਰੀਰਕ ਰੋਗ ਕੀ ਨੇ, ਉਹ ਤੇ ਇੱਕ ਪਾਸੇ ਨੇ, ਸਰੀਰਕ ਦੁੱਖ ਤੇ ਇੱਕ ਪਾਸੇ ਨੇ, ਮਹਾਰਾਜ ਵਿੱਚ ਤੇ ਇੰਨੀ ਪਾਵਰ ਹੈ, ਉਹ ਜਮਾਂ ਤੋਂ ਛੁਡਾ ਲੈਂਦੇ ਨੇ। ਸਤਿਗੁਰ ਹੋਏ ਦਿਆਲ ਤਾਂ ਜਮ ਕਾ ਡਰ ਕੇਹਾ। ਸਤਿਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ। ਸਤਿਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ। ਸਤਿਗੁਰ ਹੋਏ ਦਿਆਲ, ਸਤਿਗੁਰ ਹੋਏ ਦਿਆਲ ਤਾਂ ਸਰਧਾ ਪੂਰੀਐ। ਸਤਿਗੁਰ ਹੋਏ ਦਿਆਲ ਨਾ ਕਬਹੂੰ ਚੂਰੀਐ। ਸਤਿਗੁਰ ਹੋਏ ਦਿਆਲ ਤਾਂ ਸਰਧਾ ਪੂਰੀਐ। ਸਤਿਗੁਰ ਹੋਏ ਦਿਆਲ ਨਾ ਕਬਹੂੰ ਚੂਰੀਐ। ਸਤਿਗੁਰ ਹੋਏ ਦਿਆਲ। ਸਤਿਗੁਰ ਹੋਏ ਦਿਆਲ ਤਾਂ ਨਵ ਨਿਧ ਪਾਈਐ।
ਸਤਿਗੁਰ ਹੋਏ ਦਿਆਲ ਤਾਂ ਨਵ ਨਿਧ ਪਾਈਐ। ਸਤਿਗੁਰ ਹੋਏ ਦਿਆਲ ਤਾਂ ਸੱਚ ਸਮਾਈਐ। ਸਤਿਗੁਰ ਹੋਏ ਦਿਆਲ ਤਾਂ ਸੱਚ ਸਮਾਈਐ। ਸਤਿਗੁਰ ਹੋਏ ਦਿਆਲ ਤਾਂ ਸੱਚ ਸਮਾਈਐ। ਸਤਿਗੁਰ ਹੋਏ ਦਿਆਲ, ਸਤਿਗੁਰ ਹੋਏ ਦਿਆਲ ਤਾਂ ਸਰਧਾ ਪੂਰੀਐ। ਸਤਿਗੁਰ ਹੋਏ ਦਿਆਲ ਨਾ ਕਬਹੂੰ ਚੂਰੀਐ। ਸਤਿਗੁਰ ਹੋਏ ਦਿਆਲ ਤਾਂ ਸਰਧਾ ਪੂਰੀਐ। ਸਤਿਗੁਰ ਹੋਏ ਦਿਆਲ ਨਾ ਕਬਹੂੰ ਚੂਰੀਐ। ਸਤਿਗੁਰ ਹੋਏ ਦਿਆਲ ਨਾ ਕਬਹੂੰ ਚੂਰੀਐ। ਸਤਿਗੁਰ ਹੋਏ ਦਿਆਲ ਨਾ ਕਬਹੂੰ ਚੂਰੀਐ। ਤੇਰੇ ਵਰਗਾ ਦਿਸਦਾ ਹੋਰ ਨਹੀਂ,
ਸੇਵਾਦਾਰ ਨੂੰ ਕਹਿ ਕੇ ਦੇਗ ਆਂਦੀ ਵੀ ਜਰਾ ਇੱਥੋਂ ਸਾਈਡ ਤੇ ਕਰਾਓ।
ਇਸੇ ਲਈ ਤਰਲੇ ਪਾਉਂਦੇ ਹਾਂ ਮਾਲਕਾ। ਕਿਲੇ ਵਾਲੇ ਨੂੰ ਮੁਬਾਰਕਾਂ ਨੇ, ਜਿਨ੍ਹਾਂ ਨੇ ਰਚਾਈ ਰਚਨਾ। ਕਿਲੇ ਵਾਲੇ ਨੂੰ ਮੁਬਾਰਕਾਂ ਨੇ, ਜਿਨ੍ਹਾਂ ਨੇ ਰਚਾਈ ਰਚਨਾ। ਕਿਲੇ ਵਾਲੇ ਨੂੰ
ਮੁਬਾਰਕਾਂ ਨੇ, ਜਿਨ੍ਹਾਂ ਨੇ ਰਚਾਈ ਰਚਨਾ। ਕਿਲੇ ਵਾਲੇ ਨੂੰ ਮੁਬਾਰਕਾਂ ਨੇ, ਜਿਨ੍ਹਾਂ ਨੇ ਰਚਾਈ ਰਚਨਾ।
ਕਿਲੇ ਵਾਲੇ ਨੂੰ ਮੁਬਾਰਕਾਂ ਨੇ, ਜਿਨ੍ਹਾਂ ਨੇ ਰਚਾਈ ਰਚਨਾ। ਕਿਲੇ ਵਾਲੇ ਨੂੰ ਮੁਬਾਰਕਾਂ ਨੇ, ਜਿਨ੍ਹਾਂ ਨੇ ਰਚਾਈ ਰਚਨਾ। ਕਿਲੇ ਵਾਲੇ
ਨੂੰ ਮੁਬਾਰਕਾਂ ਨੇ, ਜਿਨ੍ਹਾਂ ਨੇ ਰਚਾਈ ਰਚਨਾ। ਕਿਲੇ ਵਾਲੇ ਨੂੰ ਮੁਬਾਰਕਾਂ ਨੇ, ਜਿਨ੍ਹਾਂ ਨੇ ਰਚਾਈ ਰਚਨਾ।
ਰਚਾਈ ਰਚਨਾ, ਜਿਨ੍ਹਾਂ ਨੇ ਰਚਾਈ ਰਚਨਾ। ਰਚਾਈ ਰਚਨਾ, ਜਿਨ੍ਹਾਂ ਨੇ ਰਚਾਈ ਰਚਨਾ, ਰਚਾਈ ਰਚਨਾ,
ਜਿਨ੍ਹਾਂ ਨੇ ਰਚਾਈ ਰਚਨਾ, ਰਚਾਈ ਰਚਨਾ, ਜਿਨ੍ਹਾਂ ਨੇ ਰਚਾਈ ਰਚਨਾ,
ਰਚਾਈ ਰਚਨਾ, ਜਿਨ੍ਹਾਂ ਨੇ ਰਚਾਈ ਰਚਨਾ, ਰਚਾਈ ਰਚਨਾ,
ਜਿਨ੍ਹਾਂ ਨੇ ਰਚਾਈ ਰਚਨਾ।
ਸਾਧ ਸੰਗਤ ਜੀਓ, ਦੇਗ ਆ ਰਹੀ ਹੈ, ਭਰਵਾਂ ਜੈਕਾਰਾ ਦੇਣਾ, ਬੋਲੇ ਸੋ ਨਿਹਾਲ। ਗੁਰਬਰਿਆ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ।
ਰਚਾਈ ਰਚਨਾ, ਜਿਨ੍ਹਾਂ ਨੇ ਰਚਾਈ ਰਚਨਾ, ਰਚਾਈ ਰਚਨਾ,
ਜਿਨ੍ਹਾਂ ਨੇ ਰਚਾਈ ਰਚਨਾ,
ਰਚਾਈ ਰਚਨਾ, ਜਿਨ੍ਹਾਂ ਨੇ ਰਚਾਈ ਰਚਨਾ,
ਰਚਾਈ ਰਚਨਾ, ਜਿਨ੍ਹਾਂ ਨੇ ਰਚਾਈ ਰਚਨਾ।
ਕਿਲੇ ਵਾਲੇ ਨੂੰ ਮੁਬਾਰਕਾਂ ਨੇ, ਜਿਨ੍ਹਾਂ ਨੇ ਰਚਾਈ ਰਚਨਾ, ਉਹ ਕਿਲੇ ਵਾਲੇ ਨੂੰ ਮੁਬਾਰਕਾਂ ਨੇ, ਜਿਨ੍ਹਾਂ ਨੇ ਰਚਾਈ ਰਚਨਾ ਜੀ। ਕਿਲੇ ਵਾਲੇ ਨੂੰ ਮੁਬਾਰਕਾਂ ਨੇ, ਜਿਨ੍ਹਾਂ ਨੇ ਰਚਾਈ ਰਚਾਈ ਰਚਨਾ, ਜਿਨ੍ਹਾਂ ਨੇ ਰਚਾਈ ਰਚਨਾ, ਰਚਾਈ ਰਚਨਾ, ਜਿਨ੍ਹਾਂ ਨੇ ਰਚਾਈ ਰਚਨਾ।
ਰਚਨਾ,
ਕਿਲੇ ਵਾਲੇ ਨੂੰ ਮੁਬਾਰਕਾਂ ਨੇ, ਜਿਨ੍ਹਾਂ ਨੇ ਰਚਾਈ ਰਚਨਾ, ਕਿਲੇ ਵਾਲੇ ਨੂੰ
ਮੁਬਾਰਕਾਂ ਨੇ, ਜਿਨ੍ਹਾਂ ਨੇ
ਰਚਾਈ ਰਚਨਾ। ਤੂੰ ਦਰਦ ਵੰਦਾਂ ਦਾ ਦਰਦੀ ਏ, ਇਸੇ ਲਈ ਦਰ ਤੇ ਆਉਂਦੇ ਹਾਂ।
ਤੇਰੇ ਵਰਗਾ ਦਿਸਦਾ ਹੋਰ ਨਹੀਂ, ਇਸੇ ਲਈ ਤਰਲੇ ਪਾਉਂਦੇ ਆਂ, ਹੋ ਇਸੇ ਲਈ ਤਰਲੇ ਪਾਉਂਦੇ ਆਂ।
ਤੇਰੇ ਵਰਗਾ ਦਿਸਦਾ ਹੋਰ ਨਹੀਂ, ਏਸੇ ਲਈ ਤਰਲੇ ਪਾਉਂਦੇ ਹਾਂ। ਮਾਲਕਾ, ਅੱਜ ਭਰ ਦਈਂ ਝੋਲੀ ਸਭਨਾਂ ਦੀ ਦਾਤਿਆ, ਅੱਜ ਭਰ ਦਈਂ ਝੋਲੀ ਸਭਨਾਂ ਦੀ, ਜਿਨ੍ਹਾਂ ਪੱਲੂ ਆਣ ਵਿਛਾਏ ਨੇ। ਹਰ ਇੱਕ ਦੀ ਪੂਰੀ ਆਸ ਕਰੀਂ ਜੋ ਦਰ ਤੇਰੇ ਤੇ ਆਏ ਨੇ। ਹਰ ਇੱਕ ਦੀ ਪੂਰੀ ਆਸ ਕਰੀਂ ਜੋ ਦਰ ਤੇਰੇ ਤੇ ਆਏ ਨੇ। ਤੂੰ ਦਰਦਮੰਦਾਂ ਦਾ ਦਰਦੀ ਏਂ। ਕੋਈ ਝਾੜੂ ਬੁਹਾਰੀ ਕਿਉਂ ਦੇਵੇ, ਕੋਈ ਬਰਤਨ ਧੋਂਦਾ ਕਿਸ ਗੱਲ ਤੋਂ, ਕੋਈ ਬਰਤਨ
ਧੋਂਦਾ ਕਿਸ ਗੱਲ ਤੋਂ, ਕੋਈ ਬਰਤਨ ਧੋਂਦਾ ਕਿਸ ਗੱਲ ਤੋਂ।
ਕਰ ਇਕੱਠੀ ਧੂੜੀ ਮੱਥੇ ਨਾਲ ਲਾਉਂਦਾ ਕਿਸ ਗੱਲ ਤੋਂ, ਮੱਥੇ ਨਾਲ ਲਾਉਂਦਾ ਕਿਸ ਗੱਲ ਤੋਂ। ਹਾਂ, ਕੀ ਕੀ ਲੋੜ ਹੈ ਉਹਨਾਂ ਦੀ, ਕੀ ਕੀ ਲੋੜ ਹੈ ਉਹਨਾਂ ਦੀ, ਜਿਨ੍ਹਾਂ ਝਾੜੂ ਪੋਚੇ ਲਾਏ ਨੇ। ਹਰ ਇੱਕ ਦੀ ਪੂਰੀ ਆਸ ਕਰੀਂ ਜੋ ਦਰ ਤੇਰੇ ਤੇ ਆਏ। ਤੂੰ ਦਰਦਮੰਦਾਂ ਦਾ ਦਰਦੀ ਏਂ। ਜਿਸ ਘਰ ਵਿੱਚ ਥੋੜ੍ਹਾਂ ਤੰਗੀਆਂ ਨੇ, ਉਸ ਘਰ ਵਿੱਚ ਰੱਜਵਾਂ ਸੁੱਖ ਹੋਵੇ। ਜਿਸ ਘਰ ਵਿੱਚ ਥੋੜ੍ਹਾਂ ਉਸ ਘਰ ਵਿੱਚ ਰੱਜਵਾਂ ਸੁੱਖ ਹੋਵੇ।
ਤੰਗੀਆਂ ਨੇ,
ਜੋ ਤਰਸ ਰਿਹਾ ਕਿਲਕਾਰੀਆਂ ਨੂੰ। ਹਰ ਇੱਕ ਦੀ ਪੂਰੀ ਆਸ ਕਰੀਂ ਜੋ ਦਰ ਤੇਰੇ ਤੇ ਆਏ ਨੇ। ਹਰ ਇੱਕ ਦੀ ਪੂਰੀ ਆਸ ਕਰੀਂ ਜੋ
ਦਰ ਤੇਰੇ ਤੇ ਆਏ ਨੇ।
ਜੋ ਦਰ ਤੇਰੇ ਤੇ ਜੋ ਦਰ ਤੇਰੇ ਤੇ ਆਏ ਨੇ।
ਆਏ ਨੇ।